ਪੰਦਰਾਂ ਵੀਹ ਸਾਲ ਬਾਅਦ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਚੰਡੀਗੜ੍ਹ ਦੇ ਇਸ ਸਥਾਨ ਤੱਕ ਪਹੁੰਚੇ ਨੇ ਔਰ ਇੱਥੋਂ ਕੁਝ ਕੁ ਦੂਰੀ ਦੇ ਉੱਪਰ ਹੀ ਭਗਵੰਤ ਮਾਨ ਸਰਕਾਰ ਜਿਹੜੀ ਆ ਵਿਧਾਨ ਸਭਾ ਦਾ ਸੈਸ਼ਨ ਚਲਾ ਰਹੀ ਹੈ ਔਰ ਇੱਥੇ ਮ- ਹਕੀਕੀ ਰੂਪ 'ਚ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਜਿਹੜਾ ਹੈ ਉਹ ਗੂੰਜਦਾ ਦਿਖਾਈ ਦਿੰਦਾ ਹੈ। ਮਜ਼ਦੂਰ ਵੀ ਖੜੇ ਨੇ, ਕਿਸਾਨ ਵੀ ਖੜੇ ਨੇ, ਜਥੇਬੰਦੀਆਂ ਸਾਂਝੇ ਰੂਪ 'ਚ ਖੜੀਆਂ ਨੇ। ਕੁਝ ਲੋਕ ਕਹਿ ਰਹੇ ਨੇ ਕਿ ਜਦੋਂ ਤਿੰਨ ਖੇਤੀ ਕਾਨੂੰਨ ਮੋਦੀ ਸਾਹਿਬ ਨੇ ਰੱਦ ਕਰਤੇ ਤਾਂ ਫਿਰ ਹੁਣ ਕੀ ਮਸਲਾ ਬਣ ਗਿਆ ਕਿ ਇੰਨੇ ਵੱਡੇ ਪੱਧਰ ਤੇ ਹਜ਼ਾਰਾਂ ਟਰਾਲੀਆਂ ਲੈ ਕੇ ਇਹ ਇੱਥੇ ਪਹੁੰਚੇ ਨੇ? ਕੀ ਮਸਲਾ ਹੈ, ਕੀ ਮੁੱਦੇ ਆ, ਅਸਲ ਕਹਾਣੀ ਕੀ ਹੈ, ਸਰਕਾਰ ਕਿੱਥੇ ਖੜੀ ਹੈ, ਤਮਾਮ ਗੱਲਾਂ ਕਰਾਂਗੇ। ਆਪਣੇ ਨਾਲ ਖੇਤ ਮਜ਼ਦੂਰ ਜਥੇਬੰਦੀ ਦੇ ਆਗੂ ਲక్ష్ਮਣ ਸਿੰਘ ਸੇਵੇਵਾਲਾ ਔਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਸ਼ਿੰਗਾਰਾ ਸਿੰਘ ਮਾਨ ਔਰ ਜਿਹੜੇ ਮਜ਼ਦੂਰ ਕਿਸਾਨ ਇਸ ਲੜਾਈ ਮੈਦਾਨ 'ਚ ਆਏ ਨੇ ਉਹ ਮੌਜੂਦ ਨੇ। ਔਰ ਚੰਡੀਗੜ੍ਹ ਦੇ ਦੁਸ਼ਹਿਰਾ ਗਰਾਊਂਡ, ਜਿੱਥੇ ਕੁਝ ਦੂਰੀ ਤੇ ਹੀ ਭਗਵੰਤ ਮਾਨ ਹੋਰੀ ਵਿਧਾਨ ਸਭਾ ਦਾ ਸੈਸ਼ਨ ਚਲਾ ਰਹੇ ਨੇ, ਉੱਥੋਂ ਤੁਹਾਨੂੰ ਇਹ ਲਾਈਵ ਦਿਖਾ ਰਹੇ ਹਾਂ। ਸੋ ਆਪਾਂ ਗੱਲ ਕਰਦੇ ਹਾਂ। ਲక్ష్ਮਣ ਜੀ, ਤੁਸੀਂ ਆਏ ਹੋ ਚੰਡੀਗੜ੍ਹ ਤੱਕ ਔਰ ਉਧਰ ਕੁਝ ਦੂਰੀ ਤੇ ਭਗਵੰਤ ਮਾਨ ਸਰਕਾਰ ਜਿਹੜੀ ਆ ਉਹ ਦੋ ਦਿਨ ਹੋ ਗਏ ਆ ਵਿਧਾਨ ਸਭਾ ਦਾ ਸੈਸ਼ਨ ਚਲਾ ਰਹੀ ਹੈ। ਪਹਿਲਾਂ ਤਾਂ ਇਹ ਦੱਸੋ, ਬਹੁਤ ਸਾਰੇ ਲੋਕ ਕਹਿੰਦੇ ਨੇ ਵੀ ਤਿੰਨ ਖੇਤੀ ਕਾਨੂੰਨ ਤਾਂ ਰੱਦ ਹੋ ਗਏ ਤੇ ਹੁਣ ਐਸਾ ਕੀ ਮਸਲਾ ਬਣ ਗਿਆ ਵੀ ਪਹਿਲਾਂ ਇਕੱਲੇ ਕਿਸਾਨ ਗਏ ਸੀ, ਹੁਣ ਕਿਸਾਨ ਮਜ਼ਦੂਰ ਜਿਹੜੇ ਨੇ ਉਹ ਸਾਂਝੇ ਤੌਰ ਤੇ ਰਲ ਕੇ ਚੰਡੀਗੜ੍ਹ ਆਣ ਬੈਠੇ ਨੇ, ਕੀ ਮਸਲਾ?
ਮਸਲਾ ਖੇਤੀ ਦਾ ਹੀ ਹੈ ਜੀ।
ਹੂੰ
ਮੋਦੀ ਸਰਕਾਰ ਨੇ ਪਹਿਲੇ ਜਿਹੜੇ ਹਮਲੇ ਸੀਗੇ ਉਹਨਾਂ ਨੂੰ ਹੋਰ ਤੇਜ਼ ਕਰਨ ਦੇ ਵਾਸਤੇ ਕਾਲੇ ਕਾਨੂੰਨ ਲਿਆਂਦੇ ਸੀ।
ਹੂੰ
ਲੋਕਾਂ ਨੇ ਉਹ ਕਾਨੂੰਨ ਇੱਕ ਵਾਰੀ ਪਿੱਛੇ ਕਰਵਾ ਲਏ, ਪਰ ਉਹਨਾਂ ਨੇ ਨੀਤੀ ਨਹੀਂ ਬਦਲੀ ਗਈ।
ਹੂੰ
ਅੱਜ ਦੇ ਜਿਹੜੇ ਅਸੀਂ ਮੋਰਚੇ ਨੂੰ ਲੈ ਕੇ ਇੱਥੇ ਤੀਜੇ ਦਿਨ ਦੇ ਵਿੱਚ ਦਾਖਲ ਹੋਏ ਆ, ਉਹਦੀ ਬਹੁਤ ਅਹਿਮ ਮੰਗ ਇਹ ਆ ਕਿ ਮਜ਼ਦੂਰ ਕਿਸਾਨ ਤੇ ਵਾਤਾਵਰਨ ਪੱਖੀ ਖੇਤੀ ਨੀਤੀ ਬਣਾਈ ਜਾਵੇ।
ਹੂੰ ਹੂੰ
ਭਗਵੰਤ ਮਾਨ ਸਰਕਾਰ ਦਾ ਬਹੁਤ ਵੱਡਾ ਦਾਅਵਾ ਸੀ ਚੋਣਾਂ ਤੋਂ ਪਹਿਲਾਂ ਕਿ ਅਸੀਂ ਤਾਂ ਇਨਕਲਾਬ ਵਾਲੇ ਆ, ਅਸੀਂ ਤਾਂ ਭਗਤ ਸਿੰਘ ਦੀ ਪੱਗ ਬੰਨ੍ਹਦੇ ਆ, ਅਸੀਂ ਲੋਕਾਂ ਦੇ ਸਾਰੇ ਮਸਲੇ ਹੱਲ ਕਰਾਂਗੇ ਔਰ ਖੇਤੀ ਖੇਤਰ ਜਿਹੜਾ ਬਹੁਤ ਸੰਕਟ ਦੇ ਵਿੱਚ ਫਸਿਆ ਹੋਇਆ ਉਹਦਾ ਹੱਲ ਕਰਾਂਗੇ। ਔਰ ਖੇਤੀ ਸੰਕਟ ਦੀ ਸਭ ਤੋਂ ਵੱਡੀ ਮਾਰ ਆ ਜਿਹੜੀ ਉਹ ਖੇਤ ਮਜ਼ਦੂਰਾਂ ਨੂੰ ਪੈ ਰਹੀ ਆ, ਗਰੀਬ ਕਿਸਾਨਾਂ ਨੂੰ ਪੈ ਰਹੀ ਆ, ਘੱਟ ਜ਼ਮੀਨ ਵਾਲੇ ਕਿਸਾਨਾਂ ਨੂੰ ਪੈ ਰਹੀ ਆ। ਇਸ ਕਰਕੇ ਉਸ ਸੰਕਟ ਦਾ ਹੱਲ ਕਰਵਾਉਣ ਦੇ ਵਾਸਤੇ ਅਸੀਂ ਆਏ ਆ। ਉਸ ਸੰਕਟ ਦੇ ਹੱਲ ਲਈ ਅਸੀਂ ਡੇਢ ਸਾਲ ਪਹਿਲਾਂ ਭਗਵੰਤ ਮਾਨ ਸਰਕਾਰ ਨੂੰ ਦੋਹਾਂ ਜਥੇਬੰਦੀਆਂ ਨੇ ਅਲੱਗ-ਅਲੱਗ ਤੌਰ ਦੇ ਉੱਤੇ ਖੇਤੀ ਨੀਤੀ ਦੇ ਖਰੜੇ ਸੌਂਪੇ ਆ।
ਹੂੰ
ਉਹਦੇ ਵਿੱਚ ਸਾਡੇ ਮਸਲੇ ਕੀ ਆ, ਸਾਡੀ ਮੰਗ ਕੀ ਆ? ਅਸੀਂ ਕਹਿਣੇ ਆ ਕਿ ਖੇਤੀ ਦਾ ਜਿਹੜਾ ਸੰਕਟ ਆ ਉਹਦੇ ਕਰਕੇ ਜਿਹੜੇ ਮਜ਼ਦੂਰ ਕਿਸਾਨ ਕਰਜ਼ਿਆਂ ਥੱਲੇ ਆ ਗਏ, ਆਰਥਿਕ ਤੰਗੀਆਂ ਥੱਲੇ ਆ ਗਏ, ਉਹ ਖੁਦਕਸ਼ੀਆਂ ਕਰਨ ਵਾਸਤੇ ਮਜਬੂਰ ਹੋ ਗਏ, ਇੱਥੇ ਬੇਰੁਜ਼ਗਾਰੀ ਫੈਲ ਗਈ, ਇੱਥੇ ਮਹਿੰਗਾਈ ਹਨੂਮਾਨ ਦੀ ਪੂਛ ਵਾਂਗੂ ਵੱਧਦੀ ਜਾਂਦੀ ਹੈ। ਇਸ ਕਰਕੇ ਜਿਹੜਾ ਹੈਗਾ ਉਹ ਮਸਲੇ ਹੱਲ ਹੋਣ ਸਾਡੇ। ਉਹਨਾਂ ਦੇ ਹੱਲ ਦੇ ਵਿੱਚ ਅਸੀਂ ਜੋ ਸੁਝਾਅ ਦਿੱਤੇ ਆ ਕਿ ਖੇਤੀ ਨੂੰ ਸਾਮਰਾਜੀਆਂ ਤੋਂ, ਕਾਰਪੋਰੇਟ ਘਰਾਣਿਆਂ ਤੋਂ, ਜ਼ਗੀਰਦਾਰਾਂ ਤੋਂ, ਸੂਦਖੋਰਾਂ ਤੋਂ ਆਜ਼ਾਦ ਕਰਾਇਆ ਜਾਣਾ ਚਾਹੀਦਾ ਹੈ। ਔਰ ਹੁਣ ਖੇਤੀ ਦੇ ਉੱਤੇ ਜ਼ਗੀਰਦਾਰਾਂ ਦਾ ਕਬਜ਼ਾ, ਸੂਦਖੋਰਾਂ ਦਾ ਕਬਜ਼ਾ, ਕਾਰਪੋਰੇਟ ਘਰਾਣਿਆਂ ਦਾ ਕਬਜ਼ਾ ਹੈ। ਇਸ ਕਰਕੇ ਇਹ ਜਿਹੜੇ ਚੁੰਬੜੀਆਂ ਹੋਈਆਂ ਜੋਕਾਂ ਨੇ ਖੇਤੀ ਨੂੰ, ਇਹਨਾਂ ਨੂੰ ਪਾਸੇ ਕੀਤਾ ਜਾਵੇ। ਉਹਨਾਂ ਨੂੰ ਪਾਸੇ ਕਰਨ ਦਾ ਠੋਸ ਅਰਥ ਕੀ ਬਣਦਾ ਹੈ? ਸਭ ਤੋਂ ਵੱਡਾ ਮਸਲਾ ਇਹ ਹੈ ਕਿ ਪੰਜਾਬ ਦੇ ਤੇਤੀ ਪਰਸੈਂਟ ਖੇਤ ਮਜ਼ਦੂਰ ਆ, ਅਠਾਰਾਂ ਉੱਨੀ ਪਰਸੈਂਟ ਪੰਜਾਬ ਦੇ ਕਿਸਾਨ ਆ ਜਿਹੜੇ ਜਮਾਂ ਬੇਜ਼ਮੀਨੇ ਹੋ ਗਏ। ਇਹ ਲਗਭਗ ਇਕਵੰਜਾ ਬਵੰਜਾ ਪਰਸੈਂਟ ਦੀ ਆਬਾਦੀ ਬਣ ਜਾਂਦੀ ਹੈ ਜਿਹੜੀ ਖੇਤੀ ਤੇ ਨਿਰਭਰ ਆ, ਪਰ ਜ਼ਮੀਨ ਇਹਨਾਂ ਕੋਲੇ ਹੈ ਨਹੀਂਗੀ। ਇਸ ਕਰਕੇ ਜਿਹੜਾ ਸਤਾਰਾਂ ਏਕੜ ਵਾਲਾ ਲੈਂਡ ਸੀਲਿੰਗ ਐਕਟ ਬਣਿਆ ਹੋਇਆ, ਉੱਨੀ ਸੌ ਬਹੱਤਰ ਵੇਲੇ ਦਾ ਬਣਿਆ ਹੋਇਆ, ਅਸੀਂ ਇਹ ਮੰਗ ਕਰਦੇ ਹਾਂ ਕਾਨੂੰਨ ਲਾਗੂ ਕਰੋ ਤੇ ਆਹ ਜਿਹੜੀ ਜ਼ਮੀਨ ਆ, ਇਹ ਤੋਂ ਇਲਾਵਾ ਜਿਹੜੀ ਬੰਜਰ, ਬੇਕਾਰ, ਸਰਕਾਰੀ ਬੇਨਾਮੀ ਉਹ ਜ਼ਮੀਨਾਂ ਨੇ ਜਿਹੜੀਆਂ, ਉਹ ਮਜ਼ਦੂਰਾਂ ਤੇ ਕਿਸਾਨਾਂ ਦੇ ਵਿੱਚ ਜਿਹੜੀਆਂ ਵਾਧੂ ਨਿਕਲਦੀਆਂ ਨੇ ਤੇ ਜਿਹੜੀਆਂ ਸਰਕਾਰੀ ਨੇ, ਉਹ ਸਾਡੇ ਮਜ਼ਦੂਰਾਂ ਕਿਸਾਨਾਂ 'ਚ ਵੰਡੀਆਂ ਜਾਣੀਆਂ ਚਾਹੀਦੀਆਂ। ਇਹ ਸਾਡੀ ਸਭ ਤੋਂ ਅਹਿਮ ਮੰਗ ਆ। ਦੂਸਰਾ ਮਸਲਾ ਉਹਦੇ ਨਾਲ ਜੁੜਿਆ ਹੋਇਆ ਹੈ ਕਿ ਜੇ ਖੇਤੀ ਨੂੰ ਵਿਕਸਿਤ ਕਰਨਾ ਹੈ ਤਾਂ ਲਾਜ਼ਮੀ ਤੌਰ ਦੇ ਉੱਤੇ ਆ ਕਿ ਖੇਤੀ ਦੇ ਵਿੱਚੋਂ ਜਿਹੜੇ ਬੀਜ ਆ, ਰੇਹਾਂ ਹੈ, ਸਪਰੇਹਾਂ ਹੈ, ਖੇਤੀ ਜਿਨ੍ਹਾਂ ਨੂੰ ਲਾਗਤ ਵਸਤਾਂ ਕਹਿ ਦਿੰਨੇ ਆ ਅਸੀਂ, ਉਹ ਮਸ਼ੀਨਰੀ ਹੈ, ਉਹ ਬਹੁਤ ਮਹਿੰਗੀ ਹੋਈ ਵੀ ਆ। ਉਹਦੇ ਉੱਤੇ ਬਹਿਰ ਵਰਗੀਆਂ ਕੰਪਨੀਆਂ ਦਾ, ਮਨਸੈਂਟੋ ਵਰਗੀਆਂ ਕੰਪਨੀਆਂ ਦਾ, ਕਾਰਗਿਲ ਵਰਗੀਆਂ ਕੰਪਨੀਆਂ ਦਾ, ਜਿਹੜੀਆਂ ਸਾਮਰਾਜੀ ਕੰਪਨੀਆਂ, ਉਹਨਾਂ ਦਾ ਕਬਜ਼ਾ ਉਹ ਖਤਮ ਕੀਤਾ ਜਾਵੇ। ਇਸ ਕਿਸਮ ਦੇ ਬੀਜ ਲਿਆਂਦੇ ਜਾਣ ਜਿਹੜੇ ਰੇਹਾਂ ਤੇ ਸਪਰੇਹਾਂ ਤੋਂ ਮੁਕਤ, ਰਸਾਇਣਾਂ ਤੋਂ ਮੁਕਤ ਹੋਣ, ਜਿਹੜੇ ਵੱਧ ਝਾੜ ਦਿੰਦੇ ਹੋਣ, ਜਿਨ੍ਹਾਂ ਦੇ ਨਾਲ ਫਿਰ ਜਿਹੜੀ ਮੰਡੀਕਰਨ ਹੋਵੇ। ਅੱਜ ਦੇ ਜ਼ਮਾਨੇ ਦੇ ਵਿੱਚ ਜਿੱਥੇ ਸਾਇੰਸ ਪਹੁੰਚ ਗਈ, ਜੇ ਅਸੀਂ ਪਰਮਾਣੂ ਬੰਬ ਬਣਾ ਸਕਦੇ ਹਾਂ, ਜੇ ਅਸੀਂ ਮਜਾਇਲਾਂ ਬਣਾ ਸਕਦੇ ਹਾਂ, ਤਾਂ ਇਹੋ ਜਿਹੇ ਬੀਜ ਬਣਾਉਣੇ ਕੋਈ ਵੱਡਾ ਮਸਲਾ ਨਹੀਂ ਹੈਗਾ। ਪਰ ਕਿਉਂਕਿ ਇਹ ਸਰਕਾਰਾਂ ਉਹਨਾਂ ਦੀਆਂ ਦਲਾਲ ਨੇ, ਇਹ ਬਣਾਉਂਦੀਆਂ ਨਹੀਂਗੀਆਂ। ਇਸ ਕਰਕੇ ਅਸੀਂ ਕਹਿੰਦੇ ਆ ਕਿ ਜੇ ਖੇਤੀ ਤੇ ਲਾਗਤ ਖਰਚੇ ਘਟ ਜਾਣਗੇ ਤਾਂ ਇਹਦੇ ਨਾਲ ਮਹਿੰਗਾਈ ਵੀ ਥੱਲੇ ਆ ਜੂਗੀ। ਹੁਣ ਜਿਹੜੇ ਕਿਸਾਨ ਆ ਜਾਂ ਖੇਤ ਮਜ਼ਦੂਰ ਵੀ ਜਿਹੜੇ ਠੇਕੇ ਤੇ ਖੇਤੀ ਲੈ ਕੇ ਕਰਦੇ ਆ, ਉਹ ਸੱਤਰ ਸੱਤਰ ਹਜ਼ਾਰ ਰੁਪਇਆ ਕਿੱਲਾ ਦਿੰਦੇ ਆ ਠੇਕੇ ਦਾ, ਤੇ ਉਸ ਤੋਂ ਬਾਅਦ ਫਿਰ ਆ ਜਿਹੜਾ ਮਸਲਾ ਬਣ ਜਾਂਦਾ, ਉਹਦੇ ਨਾਲ ਖੇਤੀ ਲਾਗਤ ਖਰਚੇ ਬਹੁਤ ਵੱਧ ਜਾਂਦੇ ਆ। ਇਸ ਕਰਕੇ ਜੇ ਮਹਿੰਗਾਈ ਵੀ ਕੰਟਰੋਲ ਕਰਨੀ ਆ ਤਾਂ ਇਹ ਸਮੁੱਚੇ ਦੇਸ਼ ਦੇ ਲੋਕਾਂ ਦਾ ਮਸਲਾ ਬਣ ਜਾਂਦਾ। ਔਰ ਇਹ ਤੋਂ ਅਗਲਾ ਮਸਲਾ ਹੈ ਕਿ ਖੇਤੀ ਨੂੰ ਜਿਹੜੀ ਤੀਜੀ ਜੋਕ ਚੁੰਬੜੀ ਹੋਈ ਆ ਕਿ ਇੱਥੇ ਜਿਹੜਾ ਖੇਤੀ ਲਾਗਤ ਵਸਤਾਂ ਤੇ ਖਰਚੇ ਹੁੰਦੇ ਆ, ਉਹਨਾਂ ਨੂੰ ਪੂਰੇ ਕਰਨ ਵਾਸਤੇ ਮਹਿੰਗੇ ਵਿਆਜ ਦੇ ਕਰਜ਼ੇ ਚੱਕਣੇ ਪੈਂਦੇ ਆ, ਖੇਤ ਮਜ਼ਦੂਰਾਂ ਨੂੰ ਘਰ ਚਲਾਉਣ ਵਾਸਤੇ ਕਰਜ਼ੇ ਚੱਕਣੇ ਪੈਂਦੇ ਆ। ਹੁਣ ਤਾਂ ਉਹਨਾਂ ਨੇ ਸਾਮਰਾਜੀ ਬਹੁਕੌਮੀ ਕੰਪਨੀਆਂ ਨੇ ਮਾਈਕਰੋ ਫਾਈਨਾਂਸ ਕੰਪਨੀਆਂ ਦੇ ਜ਼ਰੀਏ ਪਿੰਡ ਪਿੰਡ ਔਰਤਾਂ ਨੂੰ ਮੱਕੜ ਜਾਲ ਦੇ ਵਿੱਚ, ਤੰਦੂਆ ਜਾਲ ਦੇ ਵਿੱਚ, ਕਰਜ਼ੇ ਦੇ ਵਿੱਚ ਜਕੜਿਆ ਹੋਇਆ। ਅਸੀਂ ਇਹ ਮੰਗ ਕਰਦੇ ਹਾਂ ਕਿ ਇਹ ਕਰਜ਼ਾ ਖਤਮ ਹੋਵੇ। ਜਿਵੇਂ ਕਾਰਪੋਰੇਟ ਘਰਾਣਿਆਂ ਨੂੰ ਆਪਦੇ ਕਾਰੋਬਾਰ ਚਲਾਉਣ ਵਾਸਤੇ ਬਿਨਾਂ ਵਿਆਜ ਕਰਜ਼ੇ ਦਿੱਤੇ ਜਾਂਦੇ ਆ, ਉਹਨਾਂ ਨੂੰ ਲੱਖਾਂ ਕਰੋੜਾਂ ਰੁਪਏ ਕਰਜ਼ੇ ਦਿੱਤੇ ਜਾਂਦੇ ਆ, ਉਹ ਸਰਕਾਰੀ ਬੈਂਕਾਂ ਦਾ ਮੂੰਹ ਇਹਨਾਂ ਖੇਤ ਮਜ਼ਦੂਰਾਂ ਤੇ ਕਿਸਾਨਾਂ ਵੱਲ ਖੋਲ੍ਹਿਆ ਜਾਵੇ। ਔਰ ਜਿਹੜੇ ਵੱਡੀਆਂ ਜਾਇਦਾਦਾਂ ਵਾਲੇ ਆ, ਵੱਡੇ ਜ਼ਗੀਰਦਾਰ ਆ, ਉਹਨਾਂ ਦੀ ਆਮਦਨ ਦੇ ਉੱਤੇ ਟੈਕਸ ਲਾਇਆ ਜਾਵੇ, ਸਗੋਂ ਸਰਕਾਰ ਦਾ ਖਜ਼ਾਨਾ ਭਰੇ। ਇਸ ਕਰਕੇ ਇਹ ਸਾਡੇ ਬਹੁਤ ਅਹਿਮ ਮਸਲੇ ਆ। ਹੁਣ ਇੱਕ ਪਾਸੇ ਰੌਲਾ ਪਾਇਆ ਜਾ ਰਿਹਾ ਕਿ ਜੀ ਪੰਜਾਬ ਆ ਜਿਹੜਾ ਇਹ ਝੋਨਾ ਬੀਜਣੋਂ ਹਟੇ, ਪਾਣੀ ਧਰਤੀ ਦਾ ਥੱਲੇ ਜਾ ਰਿਹਾ ਹੈ। ਇੱਥੇ ਜੀ ਝੋਨਾ ਲਾਉਣ ਕਰਕੇ ਜਦੋਂ ਉਹਨੂੰ ਪਰਾਲੀ ਨੂੰ ਅੱਗ ਲਾਈ ਜਾਂਦੀ ਹੈ, ਵਾਤਾਵਰਨ ਪ੍ਰਦੂਸ਼ਿਤ ਹੋ ਜਾਂਦਾ ਹੈ। ਅਸੀਂ ਕਹਿੰਦੇ ਆ ਜੇ ਇਹ ਸਾਰਾ ਕੁਝ ਕਰਨਾ ਹੈ ਤਾਂ ਇਹਦੇ ਵਾਸਤੇ ਬਦਲਵੀਂ ਖੇਤੀ ਨੀਤੀ ਲਿਆਉਣੀ ਪੈਣੀ ਹੈ। ਜਿੰਨਾ ਕਿਸਾਨਾਂ ਜਾਂ ਜਿਨ੍ਹਾਂ ਕੋਲੇ ਹੁਣ ਜ਼ਮੀਨ ਆ ਗਈ, ਮਜ਼ਦੂਰਾਂ ਕੋਲੇ ਵੀ ਆ ਜੇ, ਜਿੰਨਾ ਉਹਨਾਂ ਨੂੰ ਝੋਨੇ ਚੋਂ ਲਾਭ ਹੁੰਦਾ ਹੈ, ਉਹਨਾਂ ਉਹਨਾਂ ਨੂੰ ਇਹਨਾਂ ਬਾਕੀ ਫਸਲਾਂ ਚੋਂ ਹੋਣ ਲੱਗ ਜੇ। ਹੁਣ ਸਾਡਾ ਮਾਲਵਾ ਬੈਲਟ ਆ, ਉਹਦੀ ਇਹ ਖੇਤੀ ਦੇ ਵਿੱਚ ਝੋਨੇ ਦੀ ਥਾਂ ਦੇ ਉੱਤੇ ਨਰਮਾ ਬੀਜਿਆ ਜਾਂਦਾ ਸੀਗਾ, ਉਹ ਬਹੁਤ ਲੋਕਾਂ ਨੂੰ ਰੁਜ਼ਗਾਰ ਵੀ ਮਿਲਦਾ ਸੀ, ਬਾਲਣ ਦੀ ਸਮੱਸਿਆ ਹੱਲ ਹੁੰਦੀ ਸੀ, ਪਸ਼ੂਆਂ ਦੇ ਚਾਰੇ ਦੀ ਸਮੱਸਿਆ ਹੱਲ ਹੁੰਦੀ ਸੀ। ਹੁਣ ਉਹ ਸਾਰਾ ਕੁਝ ਚਲਾ ਗਿਆ। ਇਸ ਕਰਕੇ ਇਹ ਜਿਹੜੀਆਂ ਬਦਲਵੀਆਂ ਖੇਤੀ ਨੀਤੀ ਦੀਆਂ ਮੰਗਾਂ ਨੇ, ਉਹ ਸਾਰੀਆਂ ਸਾਡੇ ਮਜ਼ਦੂਰਾਂ ਕਿਸਾਨਾਂ ਦੀਆਂ ਬਿਲਕੁਲ ਜਾਇਜ਼ ਮੰਗਾਂ ਨੇ ਔਰ ਕਾਨੂੰਨ ਬਣਿਆ ਹੋਇਆ, ਅਸੀਂ ਕਾਨੂੰਨ ਅਨੁਸਾਰ ਮੰਗ ਕਰਦੇ।